ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਅੱਜ ਨਿਊ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ ਫਿਰ। ਤੇ ਅੱਜ ਵੀਡੀਓ ਆਪਾਂ, ਕਿਉਂਕਿ ਆਪਣੇ ਕੋਲ ਸੂਟਾਂ ਦਾ ਸਟਾਕ ਘੱਟ ਸੀ, ਸਿਰਫ ਛੇ ਸੱਤ ਪ੍ਰਿੰਟ ਆਏ ਨੇ ਤੇ ਛੇ ਸੱਤ ਹੀ ਕਲਰ ਆਏ ਨੇ, ਹੋਰ ਕੋਈ ਕਲਰ ਨਹੀਂ ਮਿਲੇਗਾ ਤੁਹਾਨੂੰ, ਬਸ ਸਿੰਗਲ ਸਿੰਗਲ ਕਲਰ ਹੈ ਜੀ। ਤੇ ਟੈਬੀ ਦੇ ਵਿੱਚ ਆਈ ਹੈ ਜੀ ਸ਼ਰਟ। ਦੇਖੋ, ਬਹੁਤ ਹੀ ਪਿਆਰਾ ਫੈਬਰਿਕ ਆ, ਸੌਫਟ ਹੈ, ਬਿਲਕੁਲ ਦੁਪੱਟੇ ਵਰਗਾ ਜੀ। ਤੇ ਨਾਲ ਮਸਲੀਨ ਦੀ ਬਾਟਮ ਹੈ ਤੇ ਬਹੁਤ ਹੀ ਪਿਆਰਾ ਕਲਰ ਹੈ, ਦੇਖ ਸਕਦੇ ਹੋ ਤੁਸੀਂ। ਤੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉੱਥੇ ਤੁਸੀਂ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਇਹ ਹੈ ਜੀ ਫਰਸਟ ਕਲਰ ਟੈਬੀ ਦੇ ਵਿੱਚ ਤੇ ਨਾਲ ਮਸਲੀਨ ਦੀ ਬਾਟਮ ਰਹੇਗੀ। ਤੇ ਲਓ ਜੀ, ਨੈਕਸਟ ਆ ਗਿਆ ਮਸਟਰਡ ਕਲਰ, ਬਹੁਤ ਹੀ ਪਿਆਰਾ ਹੈ। ਪ੍ਰਿੰਟ ਦੇਖੋ, ਇਹ ਤਾਂ ਬਹੁਤ ਹੀ ਪਿਆਰਾ ਪ੍ਰਿੰਟ ਹੈ। ਤੇ ਇਹ ਵੀ ਜੀ ਸ਼ਰਟ ਟੈਬੀ ਦੀ ਹੈ। ਬਿਨਾਂ ਦੁਪੱਟੇ ਤੋਂ ਸੂਟ ਰਹਿਣਗੇ ਜੀ ਅੱਜ ਵਾਲੇ। ਤੇ ਜੋ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਨਾਲ ਜੀ ਮਸਲੀਨ ਦੀ ਬਾਟਮ ਹੈ, ਚੈੱਕ ਕਰੋ, ਬਹੁਤ ਹੀ ਪਿਆਰੀ ਬਾਟਮ ਹੈ ਤੇ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਤੇ ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਪਿਆਰਾ ਕਲਰ ਹੈ। ਡਾਰਕ ਮਜੰਟਾ ਕਲਰ ਨਹੀਂ ਕਹਿ ਸਕਦੇ, ਥੋੜਾ ਜਿਹਾ ਲਾਈਟ ਹੈ, ਅੱਖਾਂ ਨੂੰ ਪੈਣ ਵਾਲਾ ਕਲਰ ਨਹੀਂ ਹੈਗਾ। ਤੇ ਰਹੇਗੀ ਜੀ ਟੈਬੀ ਦੀ ਸ਼ਰਟ ਤੇ ਨਾਲ ਮਸਲੀਨ ਦੀ ਬਾਟਮ। ਫਟਾਫਟ ਸਕਰੀਨਸ਼ਾਟ ਲੈ ਕੇ ਸੂਟ ਬਾਏ ਕਰ ਸਕ ਲਿਓ, ਕਿਉਂਕਿ ਸਿੰਗਲ ਸਿੰਗਲ ਕਲਰ ਆਏ ਨੇ ਇਹਦੇ ਚ। ਪਲੀਜ਼ ਹੋਰ ਨਾ ਮੰਗਿਓ ਮੇਰੀਆਂ ਭੈਣਾਂ, ਕਿਉਂਕਿ ਸਿੰਗਲ ਸਿੰਗਲ ਕਲਰ ਹੀ ਆਏ ਨੇ ਇਹਦੇ ਵਿੱਚ ਤੇ ਇੱਕ ਇੱਕ ਕਲਰ ਹੀ ਹੈ ਜੀ ਇਹਦੇ ਚ। ਤੇ ਲਓ ਜੀ, ਨੈਕਸਟ ਆ ਗਿਆ ਇਹ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਵੇਖ ਸਕਦੇ ਹੋ ਤੁਸੀਂ। ਟੈਬੀ ਦੀ ਸ਼ਰਟ ਹੈ ਤੇ ਲਾਈਨਿੰਗ ਦੇ ਨਾਲ ਬਣਨਗੇ ਜੀ ਸੂਟ ਇਹ, ਵਿਦਆਊਟ ਲਾਈਨਿੰਗ ਨਹੀਂ ਬਣਨਗੇ। ਲਾਈਨਿੰਗ ਦੇ ਨਾਲ, ਵਿਦ ਲਾਈਨਿੰਗ ਸੂਟ ਬਣਨਗੇ। ਅਗਰ ਤੁਸੀਂ ਸਲਵਾਰ ਦੇ ਨੀਚੇ ਨਹੀਂ ਲਾਈਨਿੰਗ ਲਵਾਉਂਦੇ ਤੇ ਚੱਲ ਜਾਏਗਾ, ਕੋਈ ਚੱਕਰ ਨਹੀਂ, ਤੇ ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ। ਤੇ ਇਹ ਕਲਰ ਵੀ ਬਹੁਤ ਪਿਆਰਾ। ਤੇ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੇਰੇ ਕੋਲ ਸੂਟ ਬਾਏ ਕਰ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ। ਤੇ ਲਓ ਜੀ, ਇਹ ਹੈ ਇਹਦੀ ਸ਼ਰਟ ਤੇ ਇਹਦੀ ਬਾਟਮ, ਮਸਲੀਨ ਦੇ ਵਿੱਚ ਬਾਟਮ ਰਹੇਗੀ ਜੀ ਤੇ ਸੂਟ ਦੇ ਨੀਚੇ ਜੀ ਲਾਈਨਿੰਗ ਲੱਗੇਗੀ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਉੱਪਰ ਦਿੱਤੇ WhatsApp ਤੇ ਮੇਰੇ ਕੋਲ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ ਤੇ ਸਿੰਗਲ ਸਿੰਗਲ ਕਲਰ ਰਹਿਣਗੇ। ਤੇ ਲਓ ਜੀ, ਅਗਲਾ ਕਲਰ ਆ ਗਿਆ ਮਜੰਟਾ ਕਲਰ। ਇਹਦੀ ਪ੍ਰਿੰਟਿੰਗ ਵੀ ਅਲੱਗ ਹੈ ਜੀ, ਸਭ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ। ਤੇ ਇਹ ਰਹੇਗੀ ਜੀ ਸ਼ਰਟ ਟੈਬੀ ਲਾਈਨ ਦੇ ਵਿੱਚ ਤੇ ਇਹ ਰਹੇਗੀ ਜੀ ਬਾਟਮ ਮਸਲੀਨ ਦੇ ਵਿੱਚ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਹੈ, ਬਹੁਤ ਹੀ ਸੋਹਣੀ ਲੱਗ ਰਹੀ ਤੇ ਬਹੁਤ ਲਾਈਟ weight fabric ਹੈ, ਬਿਲਕੁਲ ਹੈਵੀ ਨਹੀਂ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਸੀਂ ਤੁਹਾਨੂੰ ਡਾਈ ਕਰਵਾ ਕੇ ਤੇ ਦੁਪੱਟਾ ਵੀ ਨਾਲ ਦਵਾਂਗੇ ਤੇ ਦੁਪੱਟੇ ਦੇ ਐਕਸਟਰਾ ਚਾਰਜੇਸ ਹੋਣਗੇ। ਤੇ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਇਹ ਹੈ ਜੀ ਅੱਜ ਵਾਲੀ ਵੀਡੀਓ ਦੇ ਕਲਰ।
ਬਹੁਤ ਹੀ ਪਿਆਰੇ। ਕੋਈ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਤੇ ਫਟਾਫਟ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰਕੇ ਤੁਸੀਂ ਸੂਟ ਬਾਏ ਕਰ ਸਕਦੇ ਹੋ, ਕਿਉਂਕਿ ਸਟਾਕ ਬਿਲਕੁਲ ਥੋੜਾ ਆਇਆ ਜੀ, ਸਿੰਗਲ ਸਿੰਗਲ ਕਲਰ ਆਏ ਨੇ ਤੇ ਪ੍ਰਿੰਟ ਦੋ ਤਿੰਨ ਸੂਟਾਂ ਦੇ ਸੇਮ ਪ੍ਰਿੰਟ ਨੇ ਜੀ, ਤੇ ਬਾਕੀ ਜਿਹੜੀ ਪ੍ਰਿੰਟਿੰਗ ਆ ਇੱਕ ਇਹਦੀ ਤੇ ਇੱਕ ਇਹ ਵਾਲੇ ਸੂਟ ਦੀ, ਇਹਨਾਂ ਦੀ ਸੇਮ ਹੈ ਤੇ ਇਹ ਅਲੱਗ ਪ੍ਰਿੰਟਿੰਗ ਦਾ। ਤੇ ਆਪਣੇ ਕੋਲ ਜੀ ਸਿੰਗਲ ਸਿੰਗਲ ਹੀ ਹੈ। ਪਲੀਜ਼ ਮੇਰੀਆਂ ਭੈਣਾਂ ਫਟਾਫਟ ਸੂਟ ਬਾਏ ਕਰ ਲਿਓ, ਕਿਉਂਕਿ ਫਿਰ ਆਪਣੇ ਕੋਲ ਸੇਲ ਹੋ ਜਾਂਦੇ ਨੇ, ਫਿਰ ਮੇਰੀਆਂ ਭੈਣਾਂ ਰਹਿ ਜਾਂਦੀਆਂ ਨੇ। ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰਕੇ ਸੂਟ ਮੈਂ ਬਾਏ ਕਰ ਸਕਦੇ ਹੋ। ਫਿਰ ਵੀ ਤੁਹਾਨੂੰ ਕੋਈ ਗੱਲ ਤੁਸੀਂ ਮੇਰੇ ਕੋਲ ਪੁੱਛਣੀ ਹੈ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ WhatsApp ਕਾਲ ਲਾਇਆ ਕਰੋ ਪਲੀਜ਼, ਦੂਜੀ ਕਾਲ ਨਾ ਲਾਇਆ ਕਰੋ। ਚਲੋ ਜੀ, ਇਹ ਅੱਜ ਦੀ ਕਲੈਕਸ਼ਨ ਤੇ ਅੱਜ ਆਪਾਂ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਨਿਊ ਕਲੈਕਸ਼ਨ ਦੇ ਨਾਲ ਮਿਲਦੇ ਹਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।